ਗੱਲ ਕਰੀਏ ਤਾਂ ਗੁਰਦਾਸਪੁਰ ਦੇ ਬਥਵਾਲਾ ਪੁਲੀ ਦੇ ਉੱਤੇ ਖੜੇ ਆ ਔਰ ਗਟਕਾ ਵੇਖ ਸਕਦੇ ਹੋ ਕਿ ਕਿੰਨਾ ਕਿੰਨਾ ਮੋਟਾ ਗਟਕਾ ਪਿਆ ਹੋਇਆ। ਤੇ ਜਾਂ ਇਸ ਦੇ ਉੱਤੇ ਪ੍ਰੀਮਿਕਸ ਪੈ ਜਾਵੇ ਤੇ ਲੋਕਾਂ ਦੇ ਘਰਾਂ ਵਿੱਚ ਵੱਜਣ ਵਾਲੇ ਵੱਟੇ, ਜਿਵੇਂ ਕਿ ਗੱਡੀਆਂ ਦੇ ਟਾਇਰਾਂ ਨਾਲ ਦੁਕਾਨਾਂ ਦੇ ਵਿੱਚ ਵੱਜਦੇ ਨੇ, ਘਰਾਂ 'ਚ ਵੱਜਦੇ ਨੇ, ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਇਸ ਦੇ ਉੱਤੇ ਪ੍ਰੀਮਿਕਸ ਪਾਇਆ ਜਾਵੇ। ਜੇ ਗੱਲ ਕਰੀਏ ਤਾਂ ਸਿਰਫ 100 ਮੀਟਰ ਦਾ ਟੋਟਾ ਹੈ। 100 ਮੀਟਰ ਦਾ ਟੋਟਾ ਗੁਰਦਾਸਪੁਰ ਦੇ ਵਿੱਚ ਕੋਈ ਮਿਹਣੇ ਨਹੀਂ ਰਖਾਉਂਦਾ। ਔਰ ਕਹਿਣ ਦਾ ਭਾਵ ਹੈ ਕਿ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਆਹ ਜੋ 100 ਮੀਟਰ ਦਾ ਟੋਟਾ, ਇਹ ਨਿੱਕੇ ਨਿੱਕੇ ਕੰਮ ਜਿਹੜੇ ਆ, ਇਹ ਜ਼ਰੂਰ ਕੀਤੇ ਜਾਣ। ਇਹ 100 ਮੀਟਰ ਦੇ ਟੋਟੇ ਦੇ ਉੱਤੇ ਪ੍ਰੀਮਿਕਸ ਪਾਇਆ ਜਾਵੇ, ਇਸ ਨੂੰ ਪ੍ਰੋਪਰ ਬਣਾਇਆ ਜਾਵੇ। ਔਰ ਵੇਖ ਸਕਦੇ ਹੋ ਕਿ ਦੁਕਾਨਦਾਰੀਆਂ ਨੇ, ਘਰ ਬਣੇ ਹੋਏ ਨੇ। ਔਰ ਦੂਸਰੀ ਤਰਫ ਆਹ ਦੱਸ ਦਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਵੀ ਵਿਖਾਇਆ ਜਾਵੇ ਕਿ ਆਹ ਵੇਖੋ, ਸਿਰਫ ਇੱਥੋਂ ਲੈ ਕੇ ਤਾਂ ਇਹ ਜੋ ਸੰਤ ਨਗਰ ਵਾਲਾ ਰੋਡ ਹੈ, ਇਸ ਤੱਕ ਹੀ ਹੈ। ਹੁਣ ਜਿਵੇਂ ਮੋਟਰਸਾਈਕਲ ਜਾ ਰਹੇ ਆ, ਜਿਵੇਂ ਗੱਡੀਆਂ ਜਾ ਰਹੀਆਂ ਨੇ, ਔਰ ਇਹਨਾਂ ਵਾਸਤੇ ਬੜੀ ਪਰੇਸ਼ਾਨੀ ਆ। ਕਿਤੇ ਨਾ ਕਿਤੇ ਜੇ ਕਨਵੈਂਸ ਹੈ, ਉਹਨਾਂ ਦੇ ਨੁਕਸਾਨ ਹੁੰਦੇ ਆ। ਜਦੋਂ ਵੱਟਾ ਨਿਕਲ ਕੇ ਕਿਸੇ ਦੀ ਦੁਕਾਨਦਾਰੀ 'ਚ ਪੱਥਰ ਵੱਜਦਾ, ਫਿਰ ਨੁਕਸਾਨ ਹੁੰਦਾ। ਔਰ ਜੇ ਗੱਲ ਕਰੀਏ ਤਾਂ ਘਰਾਂ ਵਿੱਚ, ਜਦੋਂ ਘਰਾਂ ਤੋਂ ਬਾਹਰ ਛੋਟੇ ਬੱਚੇ ਕਈ ਵਾਰੀ ਸਕੂਲ ਜਾਣ ਵਾਸਤੇ ਖੜੇ ਹੁੰਦੇ ਆ, ਉਹਨਾਂ ਦੇ ਵੀ ਪੱਥਰ ਵੱਜਣ ਦਾ ਡਰ ਲੱਗਾ ਰਹਿੰਦਾ। ਔਰ ਸਰਕਾਰਾਂ ਨੂੰ ਬਾਰ-ਬਾਰ ਇਹੀ ਅਪੀਲ ਕਰਦੇ ਆ ਕਿ ਆਹ ਜੋ ਛੋਟੇ-ਛੋਟੇ ਪੈਚ ਵਰਕ ਹੈ ਜਾਂ ਕਿਤੇ ਪ੍ਰੀਮਿਕਸ ਪੈਣ ਵਾਲੀ ਆ, ਇਹ ਜ਼ਰੂਰ ਪਾਈ ਜਾਵੇ। ਬਥਵਾਲਾ ਪੁਲੀ ਦੇ ਉੱਤੇ ਖੜੇ ਆਪਾਂ। ਬਥਵਾਲਾ ਪੁਲੀ ਜਿਹੜੀ ਆ ਭੱਠੇ ਦੇ ਬਿਲਕੁਲ ਕੋਲ, 100 ਮੀਟਰ ਦਾ ਟੋਟਾ ਜੀ। 100 ਮੀਟਰ ਦੇ ਟੋਟੇ ਦੇ ਉੱਤੇ ਜੇ ਸਰਕਾਰ ਪਾ ਦਿੰਦੀ ਆ ਤਾਂ ਕਿਤੇ ਨਾ ਕਿਤੇ ਲੋਕ ਧੰਨਵਾਦ ਕਰਨਗੇ। ਔਰ ਗੱਲ ਕਰੀਏ ਤੇ ਬਦਲਾਅ ਵਾਲੀ ਸਰਕਾਰ ਦੀ, ਹੁਣ ਪਿਛਲੀਆਂ ਸਰਕਾਰਾਂ ਤਾਂ ਅਜੇ ਆਉਣੀਆਂ ਨਹੀਂ, ਲੇਕਿਨ ਬਦਲਾਅ ਵਾਲੀ ਸਰਕਾਰ ਦੀ ਜਿਹੜੀ ਗੱਲ ਕਰੀਏ ਤਾਂ ਉਹਨਾਂ ਵਾਸਤੇ ਇੱਕ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਦੇ ਉੱਤੇ ਤੁਸੀਂ ਆਪਣਾ ਬਦਲਾਅ ਦਾ ਰੰਗ ਵਿਖਾਓ। ਹਾਂਜੀ ਭਰਾ ਜੀ, ਇੱਧਰ ਆਓ ਜਰਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਕਹਿੰਦੇ ਆ, ਪੱਥਰ ਵੱਜਦੇ ਆ ਕਿ ਨਹੀਂ ਗੱਡੀਆਂ ਨਾਲ ਨਿਕਲ ਕੇ?
ਬਿਲਕੁਲ ਜੀ, ਬਿਲਕੁਲ ਵੱਜਦੇ ਆ। ਦੋ ਵਾਰੀ ਸਾਡੇ ਸ਼ੀਸ਼ੇ ਟੁੱਟ ਗਏ ਜੀ ਦੁਕਾਨ ਤੋਂ ਸਾਹਮਣੇ।
ਅੱਛਾ, ਟੁੱਟਦੇ ਵੀ ਹੈਗੇ ਗਲਾਸ?
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਭਰਾ ਜੀ, ਵੇਖਿਆ ਕਦੀ ਪੱਥਰ ਵੱਜਦਾ ਦੁਕਾਨਾਂ 'ਚ?
ਸਰ ਜੀ, ਅਸੀਂ ਕੰਮ ਕਰੇ ਕਰਦੇ ਤੇ ਸਿੱਧਾ ਪੱਥਰ ਸਾਡੇ ਕੋਲੋਂ ਦੀ ਲੰਘ ਗਿਆ, ਜੇ ਸਾਡੇ ਸਿਰ 'ਚ ਲੱਗ ਜਾਂਦਾ ਤੇ ਸੱਟ ਲੱਗ ਜਾਣੀ ਸੀ।
ਨੁਕਸਾਨ ਹੋ ਜਾਣਾ ਸੀ।
ਹਾਂਜੀ।
ਔਰ ਗੱਲ ਕਰੀਏ ਤਾਂ ਬਹੁਤ ਮੁਸ਼ਕਿਲ ਨਾਲ, ਬਹੁਤ ਮੁਸ਼ਕਿਲ ਨਾਲ ਲੋਕਾਂ ਦਾ ਬਚਾਅ ਹੁੰਦਾ ਹੈ, ਕਿਉਂਕਿ ਅਕਸਰ ਹੀ ਕੋਈ ਨਾ ਕੋਈ ਕਨਵੈਂਸ ਜਿਹੜਾ ਇੱਥੋਂ ਦੀ ਲੰਘਦਾ ਰਹਿੰਦਾ ਔਰ ਪੰਜ ਸੱਤ ਪਿੰਡਾਂ ਦੇ ਲੋਕ ਵੀ ਇਹ ਸ਼ਾਰਟਕਟ ਲੈ ਕੇ ਇਸ ਤਰਫ ਜਾਂਦੇ ਆ। ਤੁਸੀਂ ਵੇਖਿਆ ਹੋਵੇਗਾ ਕਿ ਲਗਾਤਾਰ ਗੱਡੀਆਂ ਜਿਹੜੀਆਂ ਉਹ ਲੰਘ ਰਹੀਆਂ ਔਰ ਗੱਡੀਆਂ ਦੇ ਉੱਤੋਂ ਦੀ ਜਿੰਨੇ ਵੀ ਲੋਕ ਲੰਘ ਰਹੇ ਨੇ ਗੱਡੀਆਂ ਲੈ ਕੇ, ਔਰ ਪੱਥਰ ਜਿਹੜਾ ਹੈ ਉਹ ਵੱਜਣ ਦਾ ਚਾਂਸ ਬਣਿਆ ਰਹਿੰਦਾ। ਹਰ ਘਰ ਦੀ ਇੱਕ ਪਰੇਸ਼ਾਨੀ ਹੈ ਕਿ ਹਰ ਘਰ ਦੇ ਵਿੱਚ ਪਰਿਵਾਰ ਦੇ ਜਿਹੜੇ ਬੱਚੇ ਆ, ਜਦੋਂ ਸੜਕ ਦੇ ਉੱਤੇ ਖੜੇ ਹੁੰਦੇ ਆ ਤਾਂ ਫਿਰ ਇਹ ਮੁਸ਼ਕਲਾਂ ਪੈਦਾ ਹੁੰਦੀਆਂ ਨੇ ਕਿ ਕਿਤੇ ਨਾ ਕਿਤੇ ਡਰ ਲੱਗਾ ਰਹਿੰਦਾ ਕਿ ਬੱਚਿਆਂ ਦੇ ਕੋਈ ਪੱਥਰ ਨਾ ਲੱਗ ਜਾਵੇ। ਔਰ ਸਰਕਾਰ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਫਿਰ ਬੇਨਤੀ ਕਰ ਦਈਏ ਕਿ ਇਸ ਦੇ ਉੱਤੇ ਪ੍ਰੀਮਿਕਸ ਪਾ ਕੇ ਇਸ ਨੂੰ ਪਲੇਨ ਕੀਤਾ ਜਾਵੇ ਤਾਂ ਜੋ ਲੋਕਾਂ ਦਾ ਰਾਹ ਸੁਖਾਲਾ ਹੋ ਸਕੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।